ਬਰਨਾਲਾ ਪੁਲਿਸ ਨੇ ਬੀਤੇ ਦਿਨ ਇੱਕ ਘਰ ਚੋਂ ਲੱਖਾਂ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਚੋਰੀ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਚੋਰੀ ਕੀਤੀ ਹੋਈ 1,38,000 ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਹਨ। ਇਸ ਦਾ ਖੁਲਾਸਾ ਕਰਦੇ ਹੋਏ DSP Satvir Singh ਨੇ ਕਿਹਾ ਕਿ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਤੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇਹ ਜੀ ਸਾਡੇ ਮਾਣਯੋਗ SSP ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਡੀ ਥਾਣਾ ਸਿਟੀ 2 ਦੀ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਵਿੱਚ ਸਾਡੇ SHO ਸਾਹਿਬ ਇੰਸਪੈਕਟਰ ਚਰਨਜੀਤ ਸਿੰਘ, ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਇਹਨਾਂ ਦੀ ਟੀਮ ASI Rajiv Kumar ਤੇ ਪ੍ਰਭ ਸਿੰਘ ਮਾਨ, ਇਹਨਾਂ ਨੇ ਇੱਕ ਸਾਡੇ ਇੱਥੇ ਚੋਰੀ ਹੋਈ ਸੀ ਲਛਮਣ ਦਾਸ ਵਾਸੀ ਸੇਖਾ ਰੋਡ ਗਲੀ ਨੰਬਰ 4, ਇਹਨਾਂ ਦੇ ਘਰੋਂ ਜਿਹੜਾ ਕਾਫੀ ਨਗਦੀ ਵਗੈਰਾ ਦੀ ਚੋਰੀ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਨੰਬਰ 382 ਮਿਤੀ 19/8/2025 ਥਾਣਾ ਸਿਟੀ 2 ਬਰਨਾਲਾ ਦਰਜ ਹੋਇਆ ਸੀ। ਇਹਦੇ ਤੇ ਵਰਕ ਕਰਦੇ ਹੋਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਦੋਸ਼ੀ ਪਵਨਪ੍ਰੀਤ ਸਿੰਘ ਵਾਸੀ ਭਦੌੜ, ਇਹਨੂੰ ਗ੍ਰਿਫਤਾਰ ਕੀਤਾ, ਜਿਹੜਾ ਮੇਨ ਜਿਹਨੇ ਤੋਂ ਚੋਰੀ ਕੀਤੀ ਸੀ। ਤੇ ਇਹਦੇ ਫਰਦਰ ਪੁੱਛਗਿੱਛ ਦੇ ਵਿੱਚ ਸਾਨੂੰ ਦੋ ਹੋਰ ਦੋਸ਼ੀ ਆਇਡੈਂਟੀਫਾਈ ਹੋਏ ਨੇ, ਜਿਨ੍ਹਾਂ ਦਾ ਨਾਮ ਹੈ ਕਾਲਾ ਸਿੰਘ ਵਾਸੀ ਸਿਧਾਣਾ ਤੇ ਕਪੂਰ ਮੁਹੰਮਦ ਵਾਸੀ ਹੈਗਾ ਇਹ ਨੈਣੇਵਾਲ, ਕਪੂਰ ਮੁਹੰਮਦ ਵਾਸੀ ਨੈਣੇਵਾਲ। ਤਿੰਨ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਦੇ ਫਰਦਰ ਦੌਰਾਨੇ ਤਫਤੀਸ਼ ਨਿਸ਼ਾਨਦੇਹੀ ਤੋਂ ਚੋਰੀ ਕੀਤਾ ਹੋਇਆ ਕੁੱਲ 1,38,000 ਰੁਪਇਆ ਬਰਾਮਦ ਕੀਤਾ ਹੈ। ਤੇ ਇਸ ਦੇ ਨਾਲ ਹੀ ਇਹਨਾਂ ਨੂੰ ਅੱਗੇ ਪੁੱਛਗਿੱਛ ਦੌਰਾਨ ਹੀ ਅੱਗੇ ਹੋਰ ਕਾਮਯਾਬੀ ਮਿਲੀ ਆ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਆ ਕਿ 6/8/2025 ਨੂੰ ਸਾਡੇ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਚੋਂ ਇੱਕ ਘਰ ਦੇ ਵਿੱਚੋਂ, ਰਣਜੀਤ ਸਿੰਘ ਦੇ ਘਰ ਚੋਂ ਦਿਨ ਦਿਹਾੜੇ ਇੱਕ ਚੋਰੀ ਹੋਈ ਸੀ, ਵਿਅਕਤੀ ਵੱਲੋਂ ਕੀਤੀ ਗਈ ਸੀ। ਉਹਨਾਂ ਦੇ ਗਹਿਣੇ ਜਿਹੜਾ ਘਰੋਂ ਚੋਰੀ ਹੋਏ ਸੀਗੇ, ਉਹ ਵੀ ਇਹਨਾਂ ਨੇ ਕੀਤੇ ਸੀ, ਜਿਹੜੇ ਸਾਡੇ ਦੋਸ਼ੀ ਨੇ ਇਸ ਮੁਕੱਦਮੇ ਦੇ, ਪਵਨਪ੍ਰੀਤ ਸਿੰਘ, ਕਾਲਾ ਸਿੰਘ ਤੇ ਕਪੂਰ ਮੁਹੰਮਦ। ਇਹਨਾਂ ਨੂੰ ਵੀ ਉਹ ਜਿਹੜਾ ਮੁਕੱਦਮਾ ਸੀ ਥਾਣਾ ਸਿਟੀ 1 ਬਰਨਾਲਾ ਦਾ 383/25, ਉਹਦੇ ਵਿੱਚ ਨੋਮੀਨੇਟ ਕਰ ਲਿਆ ਗਿਆ। ਤੇ ਉਹ ਜਿਹੜੇ ਉੱਥੋਂ ਗਹਿਣੇ ਚੋਰੀ ਕੀਤੇ ਸੀ, ਇਹਨਾਂ ਨੇ ਮੁਥੂਟ ਫਾਈਨਾਂਸ ਰਾਮਪੁਰਾ ਫੂਲ ਵਿਖੇ ਇਹਨਾਂ ਨੇ ਜਿਹੜਾ ਜਮ੍ਹਾਂ ਕਰਾਏ ਹੋਏ ਸੀ, ਉਹ ਉੱਥੋਂ ਅਸੀਂ ਬਰਾਮਦ ਕਰਾਏ, ਜੋ ਕੁੱਲ ਕਰੀਬ 40 ਗ੍ਰਾਮ ਦੇ ਕਰੀਬ ਸੋਨਾ, ਪੰਜ ਆਈਟਮਾਂ ਸੋਨੇ ਦੀਆਂ ਹੈਗੀਆਂ ਨੇ। ਫਰਦਰ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਸਰ, ਕੋਈ ਇਹ ਵੀ ਪਤਾ ਲੱਗਿਆ ਵੀ ਨਸ਼ੇ ਦੇ ਆਦੀ ਨੇ?
ਇਹ ਅੱਜ ਇਹਨਾਂ ਨੂੰ ਅਸੀਂ ਮੈਡੀਕਲ ਕਰਾਵਾਂਗੇ, ਡੋਪ ਟੈਸਟ ਵੀ ਹੋਏਗਾ, ਉਹਦੇ ਵਿੱਚ ਸਾਹਮਣੇ ਆਏਗਾ ਜੀ।
ਸਰ, ਕਾਲੂ ਤੇ 12 ਪਰਚੇ ਦਰਜ ਨੇ ਜੋ ਕਿ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ।
ਜੀ।
ਇਹ ਮੇਰੇ ਸੰਪਰਕ
ਇਹ ਇੱਕ ਦੂਜੇ ਦੇ ਦੋਸਤ ਹੀ ਨੇ ਜੀ, ਜਿਹੜੇ ਇਹਦੇ ਵਿੱਚ ਦੋ ਦੋਸ਼ੀ ਤਾਂ ਆਪਣੇ ਬਰਨਾਲਾ ਜ਼ਿਲ੍ਹੇ ਦੇ ਹੀ ਰਹਿਣ ਵਾਲੇ ਆ, ਇੱਕ ਨੈਣੇਵਾਲ ਦਾ ਹੈਗਾ ਤੇ ਇੱਕ ਭਦੌੜ ਦਾ, ਤੇ ਜਿਹੜਾ ਕਾਲਾ ਸਿੰਘ ਹੈ ਉਹ ਸਿਧਾਣੇ ਦਾ, ਇੱਧਰ ਨਾਲ ਹੀ ਲੱਗ ਜਾਂਦਾ ਆਪਣੇ। ਸੋ ਇਹ ਆਪਸ 'ਚ ਜਾਣਕਾਰ ਸੀ। ਜਿਹੜਾ ਲੋਕਲ ਏਰੀਏ ਦਾ ਜਾਣਕਾਰ ਜਿਵੇਂ ਪਵਨਪ੍ਰੀਤ ਆ, ਇਹ ਚੋਰੀ ਕਰਦਾ ਸੀ ਤੇ ਫਰਦਰ ਬੱਸ ਤੇ ਆਉਂਦੇ ਸੀ ਤੇ ਉਧਰੋਂ ਇਹਨਾਂ ਨੂੰ ਇਹ ਜਿਹੜੇ ਦੂਜੇ ਸਾਥੀ ਨੇ ਇਹਦਾ ਸਮਾਨ ਸਾਂਭਦੇ ਸੀ ਤੇ ਇਹਨੂੰ ਫੈਸਿਲਿਟੇਟ ਕਰਦੇ ਸੀਗੇ।
ਸਰ, ਅਸਲੇ ਦਾ ਵੀ ਪਰਚਾ ਇਹਦੇ ਤੇ ਹੀ, ਅਸਲਾ ਵੀ ਹੋਇਆ ਪੁਰਾਣਾ?
ਨਹੀਂ, ਇਹ ਤਾਂ ਪੁਰਾਣੇ ਆਰਮਜ਼ ਐਕਟ ਦੇ ਦੋ ਪੁਰਾਣੇ ਪਰਚੇ ਨੇ ਇਹਦੇ ਤੇ। ਸਾਨੂੰ ਹੁਣ ਤੱਕ ਇਹਦੇ ਤੋਂ ਕੋਈ ਅਸਲਾ ਬਰਾਮਦ ਨਹੀਂ ਹੋਇਆ, ਬਟ ਆਪਾਂ ਪੁੱਛਗਿੱਛ ਕਰਾਂਗੇ, ਹੋ ਸਕਦਾ ਸਾਨੂੰ ਉਸ ਸੰਬੰਧੀ ਵੀ ਕੋਈ ਲੀਡ ਸਾਹਮਣੇ ਆ ਜਾਣ।
ਸਰ, ਜਿਵੇਂ ਕਿ ਉਹਨਾਂ ਨੇ ਉੱਥੇ ਬੈਂਕ ਜਮ੍ਹਾਂ ਕਰਾਏ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਂਦੀ?
ਉਹ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ। ਜੋ ਹਲੇ ਤੱਕ ਸਾਡੇ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਝੂਠ ਦੱਸ ਕੇ ਆਪਣੇ ਗਹਿਣੇ ਦੱਸ ਕੇ ਇਹਨਾਂ ਨੂੰ ਉੱਥੇ ਜਮ੍ਹਾਂ ਕਰਾਇਆ, ਬਟ ਆਪਾਂ ਫਿਰ ਵੀ ਇਹਨੂੰ ਵੈਰੀਫਾਈ ਕਰ ਰਹੇ ਹਾਂ। ਜੇਕਰ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਉਹ ਫਾਈਨੈਂਸ ਕੰਪਨੀ ਵਾਲੇ ਸੀ ਕਿ ਉਹਨਾਂ ਨੂੰ ਨੌਲੇਜ ਸੀ ਇਸ ਚੀਜ਼ ਦੀ ਕਿ ਇਹਨਾਂ ਨੇ ਚੋਰੀ ਦਾ ਸਮਾਨ ਉੱਥੇ ਜਮ੍ਹਾਂ ਕਰਾਇਆ, ਫਿਰ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਜਿੰਨਾ ਸੋਨਾ ਚੋਰੀ ਹੋਇਆ, ਸਾਰਾ ਰਿਕਵਰੀ ਹੋ ਚੁੱਕਾ ਹੈ?
ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹਨਾਂ ਨੇ ਕਿਹੜੀ ਕਿਹੜੀ ਆਈਟਮ ਲਿਖਾਈ ਸੀ। ਹੁਣ ਅਸੀਂ ਟੈਲੀ ਕਰਾਂਗੇ ਸਾਰਾ FIR ਦੇ ਨਾਲ ਤੇ ਜਿਹੜਾ ਬਾਕੀ ਬਚ ਗਿਆ ਹੈਗਾ ਉਹ ਵੀ ਆਪਾਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਸਰ, ਹੋਰ ਵੀ ਸ਼ਾਮਲ ਨੇ ਲੱਗਦਾ ਇਹਨਾਂ ਨਾਲ ਬੰਦੇ?
ਫਰਦਰ ਆਪਾਂ ਹੁਣ ਤੱਕ ਤਾਂ ਇਹ ਤਿੰਨ ਹੀ ਸਾਹਮਣੇ ਆਏ ਨੇ, ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੇਕਰ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ।